Amritpal Singh ਹੋਰਾਂ ਬਾਰੇ ਖਬਰ ਆ ਰਹੀ ਕਿ ਉਹਨਾਂ ਨੂੰ ਵੀ ਕਹਿੰਦੇ ਪੰਜਾਬ ਲਿਆਂਦਾ ਜਾ ਰਿਹਾ। ਨਾਲ ਇੱਕ ਖਬਰ ਹਾਲਾਂਕਿ ਤੁਸੀਂ ਸਾਂਝੀ ਕੀਤੀ ਸੀ ਕਿ NSA ਜਿਹੜਾ ਉਹ 2 ਸਾਲਾਂ ਬਾਅਦ ਆਟੋਮੈਟਿਕਲੀ ਉਹ ਖਤਮ ਹੋ ਜਾਂਦਾ, ਪਰ ਅਜੇ ਵੀ ਥੋੜ੍ਹੀ ਜਿਹੀ ਕਨਫਿਊਜ਼ਨ ਹੈ, ਥੋੜ੍ਹੇ ਜਿਹੇ ਸਵਾਲ ਹੈ, ਉਹ ਖਤਮ ਹੋ ਜਾਏਗਾ ਜਾਂ ਫਿਰ ਅੱਗੇ ਹੋਰ ਵਧੇਗਾ, ਕੀ ਹੋਏਗਾ? ਗੱਲ ਇਹ ਥੋੜ੍ਹੀ ਹੋਰ ਸਪਸ਼ਟ ਕਰਿਓ ਸਾਡੇ ਨਾਲ।
ਮੈਂ ਹੁਣੇ ਹੁਣੇ ਨਾ ਜਦੋਂ ਤੁਹਾਡੇ ਨਾਲ ਜੁੜਨ ਜਾ ਰਿਹਾ ਸੀਗਾ ਤਾਂ ਮੇਰੇ ਕੋਈ ਅਜ਼ੀਜ਼ ਸਨ, ਉਹਨਾਂ ਨੇ ਕਾਲ ਕੀਤੀ, ਜਿਹੜੇ ਕਿ ਕਹਿ ਲਓ ਕਿ ਅੰਮ੍ਰਿਤਪਾਲ ਸਿੰਘ ਦੇ ਅਤ ਨੇੜੇ, ਕਿਸੇ ਸ਼ਖਸ ਦੇ ਬਹੁਤ ਨੇੜੇ ਨੇ।
ਜੀ। ਹੂੰ
ਉਹਨਾਂ ਨੇ ਫੌਰੀ ਮਤਲਬ ਕਿ ਇਤਲਾਹ ਦਿੱਤੀ ਕਹਿ ਲਓ ਕਿ ਜਾਂ ਆਪਾਂ ਨੂੰ ਸੂਚਨਾ ਦਿੱਤੀ ਕਿ ਠੀਕ ਆ ਕਿ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਦੀ ਜਿਹੜੀ NSA ਆ ਉਹਨੂੰ ਸ਼ਾਇਦ ਐਕਸਟੈਂਡ ਨਹੀਂ ਕਰਾਂਗੇ, ਪਰ ਇਹ ਯਤਨ ਦੇ ਵਿੱਚ ਆ ਕਿ ਸਾਲ ਵੱਧ ਜਾਵੇ।
ਹੂੰ ਹੂੰ ਜੀ।
ਹਾਲਾਂਕਿ ਮੈਂ ਜਿੰਨਾ ਕੁ ਇਹਦੇ ਬਾਰੇ ਜਾਣਿਆ ਪੜ੍ਹਿਆ ਕਿ 2 ਸਾਲ ਤੋਂ ਵੱਧ ਐਕਸਟੈਂਡ ਨਹੀਂ ਹੋ ਸਕਦੀ।
ਹੂੰ
ਤਾਂ ਇਹ ਹੁਣ ਪਤਾ ਨਹੀਂ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਜਿਹੜੀ ਖਬਰ ਉੱਡੀ ਹੈ
ਜੀ,
ਜੋ ਆਪਾਂ ਨੂੰ ਕਿਸੇ ਦੇ ਹਵਾਲੇ ਨਾਲ ਅਗਾਂਹ ਮਿਲ ਰਹੀ ਹੈ ਕਿ ਇਹ ਸੱਚ ਹੈ ਜਾਂ ਮਤਲਬ ਕਿ ਹਾਲੇ ਇਹਦੇ ਵਿੱਚ ਵੀ ਕੋਈ ਕੱਚ ਹੈ।
ਹੂੰ ਹੂੰ ਜੀ।
ਪਰ ਇਸ ਦਰਮਿਆਨ ਮੀਡੀਆ ਰਿਪੋਰਟਾਂ ਤੁਸੀਂ ਦੇਖਿਆ ਹੋਣਾ ਧੜਾ ਧੜ ਜਿਹੜੀਆਂ ਆਈਆਂ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਲੈਣ ਵਾਸਤੇ ਪੰਜਾਬ ਪੁਲਿਸ ਰਵਾਨਾ ਹੋ ਗਈ ਆ।
ਹੂੰ
ਕਿਉਂ? ਕਿਉਂਕਿ ਤੁਹਾਨੂੰ ਪਤਾ ਦੂਰ ਦਾ ਮਾਮਲਾ ਹੈ, ਪੈਂਡਾ ਬਹੁਤ ਪੈ ਜਾਂਦਾ ਹੈ ਨਾ ਜੀ, ਤੇ ਜਾ ਕੇ ਕੁਝ ਕਾਗਜ਼ੀ ਕਾਰਵਾਈਆਂ ਹੁੰਦੀਆਂ ਨੇ ਜਿਹੜੀਆਂ ਇਹਨਾਂ ਨੇ ਪੂਰੀਆਂ ਕਰਨੀਆਂ ਹੁੰਦੀਆਂ, ਰਸਮੀ ਕਹਿ ਲਓ।
ਜੀ, ਹੂੰ ਹੂੰ ਜੀ।
ਉਸ ਤੋਂ ਬਾਅਦ ਫਿਰ ਕੋਈ ਇੱਕ ਅੱਧਾ ਦਿਨ ਉੱਥੇ ਜਾ ਕੇ ਟੀਮ ਰੁਕਦੀ ਵੀ ਹੈ ਉਹ ਕਾਗਜ਼ੀ ਕਾਰਵਾਈਆਂ ਪੂਰੀਆਂ ਕਰਨ ਵਾਸਤੇ।
ਹੂੰ ਹੂੰ
ਤਾਂ 22 ਅਪ੍ਰੈਲ ਤੇ ਲਾਸਟ ਹੈ ਨਾ, ਤੇ ਅੱਜ ਆਪਾਂ ਦੇਖੀਏ 18 ਦਾ ਦਿਨ ਤੇ ਲਗਭਗ ਲਗਭਗ ਮੁਕੰਮਲ ਹੈ, ਤਾਂ ਹੁਣ 19, 20, 21, 3 ਦਿਨ ਦਾ ਸਮਾਂ ਰਹਿੰਦਾ ਹੈ।
ਜੀ, ਹੂੰ ਜੀ।
ਖਬਰਾਂ ਇਹ ਕਹਿੰਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਲਿਆਉਣ ਵਾਸਤੇ ਟੀਮਾਂ ਰਵਾਨਾ ਹੋ ਗਈਆਂ।
ਹੂੰ
ਹੁਣ ਇਹ ਟੀਮਾਂ ਜਿਹੜੀਆਂ ਰਵਾਨਾ ਹੋਈਆਂ ਨੇ ਸ਼ਾਇਦ ਫਿਰ ਇਸ ਕਰਕੇ ਹੀ ਆ ਕਿ ਜੇ ਮੰਨ ਲਓ NSA ਜਿਹੜਾ ਹੈ ਉਹ ਐਕਸਟੈਂਡ ਨਹੀਂ ਹੁੰਦਾ ਤਾਂ ਉਸ ਸੂਰਤ ਦੇ ਵਿੱਚ ਤੇ ਫਿਰ ਹਿਰਾਸਤ ਦੇ ਵਿੱਚ ਲੈਣਗੇ ਨਾ ਅੰਮ੍ਰਿਤਪਾਲ ਸਿੰਘ ਨੂੰ।
ਜੀ। ਹੂੰ ਹੂੰ
ਤੇ ਇਹਦਾ ਮਤਲਬ ਹੈ ਕਿ ਇਹਨਾਂ ਨੇ ਅਗਾਊ ਪ੍ਰਬੰਧ ਕਰ ਲਿਆ ਦੋਨਾਂ ਚੀਜ਼ਾਂ ਦਾ ਕਿ ਟਰਾਈ ਕਰੋ। ਪਹਿਲੀ ਗੱਲ ਤੇ ਹੈ ਕਿ ਅਵਲ ਤਾਂ ਇਹ ਵਧਵਾਓ, ਜੇ ਇਹਦੇ ਵਿੱਚ ਵਾਧਾ ਨਹੀਂ ਹੁੰਦਾ ਤਾਂ ਫਿਰ ਉਸ ਸੂਰਤ ਦੇ ਵਿੱਚ ਪੰਜਾਬ ਦੀ ਹਿਰਾਸਤ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਲੈ ਲੈਣਾ ਚਾਹੀਦਾ।
ਜੀ, ਹੂੰ ਜੀ।
ਯਾਨੀ ਜਿਹੜੀਆਂ ਦੂਜੇ ਮੁਕੱਦਮੇ ਦੇ ਵਿੱਚ ਨਾਮਜ਼ਦਗੀਆਂ ਰਹਿੰਦੀਆਂ ਨੇ ਉਹਨਾਂ ਦੇ ਵਿੱਚ ਗ੍ਰਿਫਤਾਰੀਆਂ ਪਾ ਲਓ, ਜਾਂ ਜਿਨ੍ਹਾਂ 'ਚ ਗ੍ਰਿਫਤਾਰੀਆਂ ਰਹਿੰਦੀਆਂ ਉਹ ਪਾ ਲਓ।
ਹੂੰ ਜੀ, ਹੂੰ
ਤੇ ਇਸ ਤਰ੍ਹਾਂ ਮਤਲਬ ਕਿ ਦੋਵੇਂ ਪਾਸੇ ਸਰਕਾਰ ਖੇਡਦੀ ਨਜ਼ਰ ਆ ਰਹੀ ਹੈ ਕਿ ਇੱਕ ਜੋ ਸਾਨੂੰ ਸੂਚਨਾ ਮਿਲੀ ਹੈ ਕਿਸੇ ਭਰੋਸੇਯੋਗ ਅਨੁਸਾਰ ਕਿ ਕੋਸ਼ਿਸ਼ ਕਰੇਗੀ ਪੰਜਾਬ ਸਰਕਾਰ,
ਜੀ ਜੀ ਮਤਲਬ ਪਹਿਲ ਉਸ ਚੀਜ਼ ਤੇ ਹੈ ਕਿ NSA ਵਧਾਇਆ ਜਾਵੇ।
ਜੇ ਨਹੀਂ, ਮੈਂ ਜਿਵੇਂ ਤੁਹਾਨੂੰ ਕਿਹਾ ਕਿ ਜੇ ਮੰਨ ਲਓ ਕਾਨੂੰਨੀ ਕੋਈ ਅੜਿੱਕਾ ਅੜਚਨ ਹੈ, ਤਾਂ ਫਿਰ ਉਸ ਸੂਰਤ ਦੇ ਵਿੱਚ ਉਹਨਾਂ ਨੇ ਦੂਸਰਾ ਰਸਤਾ ਜਿਹੜਾ ਉਹ ਮੰਨ ਲਿਆ ਕਿ ਜਾ ਕੇ ਨਾਲ ਦੀ ਨਾਲ ਹਿਰਾਸਤ ਚ ਲੈ ਲਓ।
ਹਾਂ। ਹੂੰ। ਜੀ।
ਤੇ ਮੈਂ ਤੁਹਾਨੂੰ ਤੀਸਰਾ ਰਸਤਾ ਵੀ ਦੱਸਤਾ ਸੀਗਾ ਕਿ ਤੀਸਰਾ ਰਸਤਾ ਇਹ ਆ ਕਿ ਜੇ ਇਹਨਾਂ ਨੂੰ ਲੱਗਿਆ ਕਿ Amritpal Singh ਤੇ NSA ਨਹੀਂ ਵਧਾਇਆ ਜਾ ਸਕਦਾ ਤੇ Amritpal Singh ਨੂੰ ਪੰਜਾਬ 'ਚ ਰੱਖਣਾ ਵੀ ਠੀਕ ਨਹੀਂ, ਤਾਂ ਉਸ ਸੂਰਤ ਦੇ ਵਿੱਚ ਇਹਨਾਂ ਨੇ ਪ੍ਰਿਜ਼ਨ ਐਕਟ ਦੇ ਵਿੱਚ ਬੀਤੇ ਦਿਨੀ ਸੋਧ ਕੀਤੀ ਹੋਈ ਆ, ਜਿਹਦੀ ਆਪਾਂ ਕਹਿ ਲਈਏ ਸਾਰੀ ਕਾਰਵਾਈ ਮੁਕੰਮਲ ਹੋ ਗਈ, ਰਾਜਪਾਲ ਦੀ ਮੋਹਰ ਲੱਗੀ ਹੋਈ ਆ।
ਹੂੰ। ਜੀ। ਹੂੰ। ਹੂੰ। ਹੂੰ।
ਤਾਂ ਪ੍ਰਿਜ਼ਨ ਐਕਟ ਦੇ ਵਿੱਚ ਜਿਹੜੀ ਤਰਮੀਮ ਹੋਈ ਆ, ਅਮੈਂਡਮੈਂਟ ਹੋਈ ਆ, ਉਹਦੇ ਅਨੁਸਾਰ ਪੰਜਾਬ 'ਚੋਂ ਕੈਦੀਆਂ ਨੂੰ ਦੂਜੇ ਸਟੇਟਾਂ ਦੇ ਵਿੱਚ ਭੇਜਿਆ ਜਾ ਸਕਦਾ ਹੈ।
ਜੀ।
ਮਤਲਬ ਕਿ ਉਹਨਾਂ ਦੀ ਚਾਲੀ ਪਾਈ ਜਾਂਦੀ ਹੈ। ਇਹਨੂੰ ਚਾਲੀ ਸ਼ਬਦ ਆ ਜਿਹੜੀ ਉਹ ਨਹੀਂ ਹੁੰਦੀ ਜਿਹੜੀ ਆਪਾਂ ਪੈਡ ਕਰਦੇ ਤੇ ਚਾਲੀ, ਉਹ ਨਹੀਂ ਹੈ।
ਜੀ।
ਚਾਲੀ ਹੁੰਦੀ ਹੈ ਕਿ ਇੱਕ ਜੇਲ੍ਹ ਚੋਂ ਕਿਸੇ ਕੈਦੀ ਦਾ ਟਰਾਂਸਫਰ, ਤਬਾਦਲਾ।
ਚਾਲ ਚਾਲ ਕਹਿ ਦਈਏ, ਇੱਕ ਥਾਂ ਤੋਂ ਦੂਜੀ ਥਾਂ ਤੇ ਉਹਦੀ ਚਾਲ ਪਈ।
ਹਾਂਜੀ, ਉਹਨੂੰ ਚਾਲੀ ਕਹਿੰਦੇ ਨੇ ਜੇਲ੍ਹ ਦੀ ਭਾਸ਼ਾ 'ਚ।
ਹੂੰ।
ਕਿ ਮਤਲਬ ਕਿ ਚਾਲੀ ਦਾ ਰਸਤਾ ਖੋਲ੍ਹਿਆ ਕਿ ਇੰਟਰ ਸਟੇਟ ਚਾਲੀ। ਅੱਗੇ ਤੇ ਹੁੰਦੀ ਹੈ ਨਾ ਕਿ ਜਿਵੇਂ ਮੰਨ ਲਓ ਫਰਜ਼ ਕਰੋ ਕਿ ਮੈਂ ਜੇਲ੍ਹ ਦੇ ਵਿੱਚ ਆ ਤੇ ਤੁਹਾਨੂੰ ਪਤਾ ਮਾੜੀ ਜਗ੍ਹਾ ਤੇ ਮੈਂ ਆਪਣੇ ਆਪ ਨੂੰ ਆਪ ਹੀ ਰੱਖਦਾ ਹੁੰਨਾ, ਤੁਹਾਡੀ ਮਿਸਾਲ ਨਹੀਂ ਦਿੰਦਾ, ਤੁਹਾਡੀ ਮਿਸਾਲ ਨਹੀਂ ਦਿੰਦਾ।
ਹੂੰ। ਜੀ, ਚਲੋ ਆਪਾਂ ਤੇ ਅਸੀਂ ਉਦਾਹਰਨ ਹੀ ਲੈਂਦੇ ਹਾਂ ਜੀ, ਅਸੀਂ ਉਦਾਹਰਨ ਦੇ ਤੌਰ ਤੇ ਗੱਲ
ਹਾਂਜੀ, ਤੇ ਕਹਿਣ ਦਾ ਮਤਲਬ ਇਹ ਹੈ ਕਿ ਜਿਵੇਂ ਫਰਜ਼ ਕਰੋ ਕਿ ਮੈਂ ਮੁਕਤਸਰ ਜੇਲ੍ਹ ਦੇ ਵਿੱਚ ਬੰਦ ਆ, ਉੱਥੋਂ ਦੇ ਸੁਪਰਡੈਂਟ ਸਾਹਿਬ ਨੂੰ ਲੱਗਦਾ ਹੈ ਕਿ ਭਾਈ ਇਹ ਬੰਦਾ ਯਾਰ ਖਰਾਬ ਕਰ ਰਿਹਾ ਹੈ ਜਾਂ ਇਹ ਬੰਦਾ ਹਟਦਾ ਨਹੀਂ ਹੈ, ਇਹਦੀਆਂ ਹਰਕਤਾਂ ਮਾੜੀਆਂ ਨੇ ਜਾਂ ਲੜਾਈ ਝਗੜਾ ਜ਼ਿਆਦਾ ਹੁੰਦਾ, ਤਾਂ ਉਹ ਫਿਰ ਪ੍ਰਬੰਧਕੀ ਆਧਾਰ ਤੇ ਕਹਿ ਦਿੰਦੇ ਆ ਕਿ ਇਹਦੀ ਚਾਲੀ ਗੁਰਦਾਸਪੁਰ ਦੀ ਪਾ ਦਿਓ।
ਜੀ। ਹੂੰ।
ਗੁਰਦਾਸਪੁਰ ਤੋਂ ਗਾਂਹ ਤੇ ਹੈ ਨਹੀਂ ਨਾ ਕੋਈ ਸਟੇਟ ਹੋਰ, ਜੇਲ੍ਹ ਹੈ ਨਹੀਂ, ਗਾਂਹ ਤਾਂ ਕੋਈ ਸਟੇਟ ਹੀ ਹੈ ਨਾ, ਜੰਮੂ ਕਸ਼ਮੀਰ ਭੇਜ ਨਹੀਂ ਸਕਦੇ।
ਹੂੰ। ਜੀ। ਜੀ ਨਹੀਂ। ਹੂੰ।
ਪਰ ਜੇ ਉਹ ਹੁਣ ਚਾਹਣਗੇ, ਉਹ ਕਹਿਣਗੇ ਕਿ ਚਲੋ ਜੰਮੂ ਦੀ ਜੇਲ੍ਹ 'ਚ ਭੇਜ ਦਿਓ ਇਹਨੂੰ।
ਜੀ। ਮਤਲਬ ਸਟੇਟ ਟੂ ਸਟੇਟ ਹੋ ਗਿਆ ਹੁਣ। ਜੀ।
ਬਿਲਕੁਲ, ਮਤਲਬ ਕਿ ਮਿਸਾਲ ਮੈਂ ਇਸ ਤਰ੍ਹਾਂ ਦਿੱਤੀ ਹੈ ਕਿ ਜੇ ਆਪਾਂ ਇੱਕ ਕੋਨੇ ਤੋਂ ਦੇਖੀਏ ਅੱਗੇ ਕਿ ਮੁਕਤਸਰ ਤੋਂ ਚੱਕ ਕੇ ਮਾਰਦੇ ਸੀ ਗੁਰਦਾਸਪੁਰ, ਗੁਰਦਾਸਪੁਰ ਵਾਲੇ ਨੂੰ ਮਾਰਦੇ ਸੀ ਫਿਰੋਜ਼ਪੁਰ, ਤਾਂ ਡਰ ਬਣਿਆ ਰਹਿੰਦਾ ਸੀਗਾ ਕਿ ਯਾਰ ਚਾਲੀ ਪੈ ਜਾਊਗੀ।
ਹੂੰ। ਜੀ। ਹੂੰ। ਹੂੰ।
ਤਾਂ ਹੁਣ ਇਹਨਾਂ ਨੇ ਇੰਟਰਸਟੇਟ ਚਾਲੀ ਦਾ ਰਸਤਾ ਖੋਲ ਦਿੱਤਾ ਹੈ।
ਜੀ।
ਤਾਂ ਯਾਨੀ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਕਿ ਤੀਜਾ ਰਸਤਾ ਵੀ ਹੈ। ਜਿਵੇਂ ਇੱਕ ਅਮਿਤਾਭ ਬੱਚਨ ਦੀ ਫਿਲਮ ਸੀ ਆਖਰੀ ਰਾਸਤਾ, ਬੜੀ ਹਿੱਟ ਫਿਲਮ ਸੀਗੀ, ਤਾਂ ਇਹਦੇ ਵਿੱਚ ਆਖਰੀ ਰਸਤਾ ਨਹੀਂ, ਇਹਦੇ ਵਿੱਚ ਤੀਸਰਾ ਰਸਤਾ ਵੀ ਇਹਨਾਂ ਨੇ ਰੱਖ ਲਿਆ।
ਹੂੰ। ਜੀ। ਤੀਸਰਾ ਰਾਸਤਾ। ਜੀ।
ਗੌਰ ਕਰਿਓ, ਸ਼ਾਇਦ ਤੀਸਰਾ ਰਸਤਾ ਵੀ ਕੋਈ ਫਿਲਮ ਹੋਏਗੀ, ਜੇ ਨਹੀਂ ਤਾਂ ਕਿਸੇ ਨੇ ਟਾਈਟਲ ਜ਼ਰੂਰ ਰੱਖ ਦੇਣਾ ਆਉਣ ਵਾਲੇ ਸਮੇਂ 'ਚ।
ਜੀ।
ਤਾਂ Amritpal Singh ਬਾਰੇ ਇਹੋ ਹੀ ਖਬਰ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਲਿਆਉਣ ਵਾਸਤੇ ਪੁਲਿਸ ਪਾਰਟੀ ਰਵਾਨਾ ਹੈ।
ਹੂੰ। ਜੀ।
ਇਸ ਤੋਂ ਇਲਾਵਾ NSA ਦੀ ਐਕਸਟੈਂਸ਼ਨ ਦੀ ਵੀ ਕਿਤੇ ਨਾ ਕਿਤੇ ਕਹਿ ਲਓ ਕਿ ਯਤਨਸ਼ੀਲਤਾ ਹੋ ਸਕਦੀ ਹੈ। ਤੇ ਤੀਸਰਾ ਮੈਂ ਜਿਵੇਂ ਤੁਹਾਨੂੰ ਕਿਹਾ, ਕਿਉਂਕਿ ਕੇਸ ਤੇ ਹੁਣ ਸਟਾਰਟ ਹੋਣੇ ਆ ਨਾ Amritpal Singh ਦੇ, ਤਾਂ ਇਸ ਤੋਂ ਇਲਾਵਾ ਬਈ ਇਹ ਵੀ ਮੱਦੇਨਜ਼ਰ ਰੱਖਿਓ, ਤੁਸੀਂ ਆਪਣੇ ਦ੍ਰਿਸ਼ਟੀਗੋਚਰ ਰੱਖਿਓ ਕਿ ਹੁਣ ਇਹਨਾਂ ਨੇ ਇੰਟਰਸਟੇਟ ਚਾਲੀ ਦਾ ਵੀ ਜਿਹੜਾ ਨਾ ਕਾਨੂੰਨੀ ਤੌਰ ਤੇ ਪ੍ਰਬੰਧ ਕਰ ਰੱਖਿਆ ਜੀ।
ਜੀ। ਜੀ। ਜੀ। ਜੀ, ਬਿਲਕੁਲ ਜੀ। ਜੱਟ ਔਨ ਫਾਇਰ ਜੀ ਕਹਿ ਰਹੇ ਨੇ ਕਿ ਅਗਲਿਆਂ ਨੇ ਤਾਂ UAPA ਦੀ ਵੀ ਤਿਆਰੀ ਕਰ ਰੱਖੀ ਹੈ।
ਹਾਂ ਬਿਲਕੁਲ ਉਹੀ ਹੈ ਨਾ ਚੀਜ਼ਾਂ, NIA ਦਾ ਮਾਮਲਾ ਬਣ ਜਾਂਦਾ ਹੈ, UAPA ਦਾ ਵੀ ਹੈ।
ਹੂੰ। ਜੀ।
ਸੋ ਇਸ ਤਰ੍ਹਾਂ ਕਹਿ ਸਕਦੇ ਹਾਂ ਆਪਾਂ ਕਿ ਇਹਨਾਂ ਦੇ ਕੋਲ ਕਈ ਚੀਜ਼ਾਂ ਦੇ ਰਸਤੇ ਹੈਗੇ ਨੇ।
ਜੀ। ਜੀ। PV 31 ਜੀ ਕਹਿ ਰਹੇ ਨੇ ਕਿ ਇਹਨਾਂ ਪੰਜਾਬ ਵਿੱਚ ਹੋਰ ਕੇਸ ਚਲਾ ਕੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਦਿੱਲੀ ਤਿਹਾੜ ਜੇਲ੍ਹ ਵੀ ਭੇਜ ਸਕਦੇ ਆ ਕਹਿੰਦੇ। ਤੇ ਖੈਰ ਇਹ ਦੇਖੋ ਹੁਣ ਇੱਕ ਵਾਰੀ ਇੱਥੇ ਆਉਂਦੇ, ਪੰਜਾਬ ਲੈ ਕੇ ਆਉਂਦੇ, ਫਿਰ ਉਸ ਤੋਂ ਬਾਅਦ ਅੱਗੇ ਕੀ ਕਾਰਵਾਈ ਹੁੰਦੀ ਹੈ ਉਹਦੇ ਡਿਪੈਂਡ ਹੈ।
ਨਹੀਂ ਹੋ ਸਕਦਾ, ਦੇਖੋ ਇੱਕ ਵਾਰੀ ਤਾਂ ਕੀ ਹੈ ਕਿ ਜਿਹੜੇ ਜਿਹੜੇ ਕੇਸ ਦੇ ਵਿੱਚ ਵੀ ਰਾਹਦਾਰੀ ਦੇ ਵਿੱਚ ਅਸੀਂ ਦੇਖਿਆ ਕਿ ਕਈ ਵਾਰ ਯੂਪੀ ਤੋਂ ਲਿਆ ਕੇ ਬੰਦੇ ਬੰਦ ਕੀਤੇ ਜਾਂਦੇ ਸੀਗੇ ਜੇਲ੍ਹ 'ਚ, ਕਈ ਵਾਰੀ ਬਿਹਾਰ 'ਚੋਂ।
ਹੂੰ
ਉਹਨਾਂ ਦੇ ਮੁਕੱਦਮੇ ਜੇ ਪੂਰੇ ਇੰਡੀਆ 'ਚ ਚੱਲਦੇ, ਕਈ ਇਦਾਂ ਦੇ ਤੁਹਾਨੂੰ ਕ੍ਰਿਮੀਨਲ ਮਿਲ ਜਾਣਗੇ ਜਿਨ੍ਹਾਂ ਦੇ ਮੁਕੱਦਮੇ ਪੂਰੇ ਇੰਡੀਆ 'ਚ ਚੱਲਦੇ ਨੇ। ਤਾਂ ਫਿਰ ਇਸ ਤਰ੍ਹਾਂ ਹੀ ਹੁੰਦਾ ਕਿ ਉਹਨਾਂ ਦੀ ਜੇਲ੍ਹ ਵੀ ਬਦਲਦੀ ਰਹਿੰਦੀ ਹੈ, ਪਰ ਉਹ ਜਿੱਥੇ ਜਿੱਥੇ ਵੀ ਮਤਲਬ ਨਾਮਜ਼ਦ ਹੁੰਦੇ ਆ, ਜਿੱਥੇ ਜਿੱਥੇ ਉਹਨਾਂ ਦੀ ਗ੍ਰਿਫਤਾਰੀ ਪੈ ਜਾਂਦੀ ਆ, ਸੰਬੰਧਿਤ ਕੋਰਟ 'ਚ ਉਹਨਾਂ ਨੂੰ ਪੇਸ਼ ਕਰਨਾ ਹੀ ਪੈਂਦਾ।
ਜੀ। ਹੂੰ
ਤਾਂ ਅੰਮ੍ਰਿਤਪਾਲ ਸਿੰਘ ਨੂੰ ਉਮੀਦ ਦੇ ਮੁਤਾਬਕ ਪੰਜਾਬ ਤੇ ਲਿਆਉਣਗੇ ਲਿਆਉਣਗੇ ਨਾ, ਕਿਉਂਕਿ ਮੁਕੱਦਮੇ ਇੱਥੋਂ ਦੇ ਹੈਗੇ ਨੇ ਜੀ।
ਲਿਆਉਣਗੇ ਜੀ। ਹੂੰ ਜੀ ਜੀ, ਬਿਲਕੁਲ ਮਿੰਟੂ ਜੀ, ਬਿਲਕੁਲ। ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਸਵਾਗਤ ਹੈ। ਫਿਰ ਤੋਂ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਦਾ। ਮਿੰਟੂ ਜੀ, ਇਹ ਸਾਰੇ ਮਾਹੌਲ ਦੇ ਵਿੱਚ ਨਾ ਇੱਕ ਚੀਜ਼ ਹੋਰ ਧੜਾ ਧਾੜੀ ਵਾਪਰੀ ਪੰਜਾਬ ਦੇ ਵਿੱਚ, ਗਰਨੇਡਾਂ ਵਾਲੀ। ਇੱਕ ਖਬਰ ਅੱਜ ਚੱਲ ਹੀ ਰਹੀ ਹੁੰਦੀ ਸੀ ਕਿ ਦੂਜੀ ਥਾਂ ਤੋਂ ਖਬਰ ਆ ਜਾਂਦੀ ਕਿ ਫਲਾਣੀ ਥਾਂ ਤੇ ਫਿਰ ਗਰਨੇਡ ਆ ਗਿਆ ਭਾਈ। ਤੇ ਉਹ ਜਦੋਂ ਕੋਈ ਗਰਨੇਡ ਮਸਲਾ ਆਉਂਦਾ ਸੀ ਤੇ ਇੱਕ ਨਾਮ ਨਾ ਵਾਰ-ਵਾਰ ਵਿੱਚ ਆਉਂਦਾ ਰਿਹਾ, ਹੈਪੀ ਪਾਸ਼ੀਆਂ ਦਾ ਨਾਮ। ਹੁਣ ਇੱਕ ਖਬਰ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਹੈਪੀ ਪਾਸ਼ੀਆਂ ਨੂੰ FBI ਨੇ ਗ੍ਰਿਫਤਾਰ ਕਰ ਲਿਆ। ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਹਾਂਜੀ, ਦੇਖੋ, ਇੱਕ ਯਾਦ ਮਾਹਲ ਜੀ ਦਾ ਸਵਾਲ ਆਪਾਂ ਨਾਲ ਹੀ ਜੋੜ ਕੇ ਲੈ ਲਈਏ, ਮੁਕੰਮਲ ਹੋ ਜਾਏਗੀ ਗੱਲ, ਫਿਰ ਆਪਾਂ ਇਹ ਛੱਡ ਦਿਆਂਗੇ ਸਾਰੇ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਦੇਖੋ, ਗੱਲ ਇਹ ਹੈ ਕਿ ਡਿਬਰੂਗੜ੍ਹ ਵਾਲੇ ਦੂਜੇ ਬੰਦਿਆਂ ਦਾ ਕੀ ਬਣਿਆ, ਜ਼ਮਾਨਤ ਮਿਲ ਜੇਗੀ? ਹਾਂਜੀ, ਦੇਖੋ, ਇਹਨਾਂ ਨੂੰ ਜ਼ਮਾਨਤ ਕਸਟਡੀ ਦੇ ਹਿਸਾਬ ਨਾਲ, ਕੇਸ ਦੇ ਹਿਸਾਬ ਨਾਲ ਹੀ ਮਿਲਣੀ ਹੈ ਨਾ।
ਹੂੰ
ਜਿਵੇਂ ਜਿਵੇਂ ਕੇਸ ਹੈ, ਜਿੱਦਾਂ ਫਰਜ਼ ਕਰੋ ਕਿਸੇ ਤੇ 307 ਦਾ ਹੈ, ਤੇ ਉਹ ਮੰਨ ਲਓ 2-4 ਮਹੀਨਿਆਂ ਬਾਅਦ ਜ਼ਮਾਨਤ ਦੇ ਕਾਬਲ ਹੋ ਜਾਏਗਾ।
ਹੂੰ
ਸੋ ਇਹ ਦੇਖਣਾ ਪਏਗਾ ਕਿ ਕਿਹਦੇ ਤੇ ਕਿਹੋ ਜਿਹੇ ਕੇਸ ਆ। ਇੱਕ ਦਲਜੀਤ ਸਿੰਘ ਲਿਖ ਰਹੇ ਨੇ, ਉਹਨਾਂ ਦਾ ਵੀ ਤੁਸੀਂ ਕਮੈਂਟ ਪੜ੍ਹ ਲਓ ਜੀ, ਫਿਰ ਉਸ ਤੋਂ ਬਾਅਦ ਆਪਾਂ ਗੱਲਾਂ ਕਰਦੇ ਹਾਂ।
ਜੀ ਜੀ ਜੀ, ਗੱਲ ਕਰ ਰਹੇ ਨੇ, ਕਹਿੰਦੇ ਕਿ ਇਹੋ ਜਿਹੇ ਟੌਪਿਕ ਨਾਲੋਂ ਆਮ ਆਦਮੀ ਦੀਆਂ ਕਹਿੰਦੇ ਰੋਜ਼ਾਨਾ ਲੋੜਾਂ ਬਾਰੇ ਵੀ ਗੱਲ ਕਰਿਆ ਕਰੋ।
ਨਹੀਂ, ਲੋੜਾਂ ਸਰ ਕਿਸ ਤਰ੍ਹਾਂ ਦੀਆਂ ਤੁਸੀਂ ਕਹਿੰਦੇ ਹੋ ਕਿ ਅਸੀਂ ਤੇ ਬਹੁਤ ਗੱਲਾਂ ਕਰਦੇ ਹਾਂ, ਕਿਸਾਨੀ ਦੀ ਗੱਲ ਕਰਦੇ ਹਾਂ, ਕਿਸਾਨੀ ਦੀ ਗੱਲ ਕਰਦੇ ਹਾਂ, ਮਜ਼ਦੂਰੀ ਦੀ ਗੱਲ ਕਰਦੇ ਹਾਂ, ਪੌਣ ਪਾਣੀ ਦੀ ਗੱਲ ਕਰਦੇ ਹਾਂ, ਮਹਿੰਗਾਈ ਦੀ ਗੱਲ ਕਰਦੇ ਹਾਂ, ਇਕਨੋਮੀ ਦੀ ਗੱਲ ਕਰਦੇ ਹਾਂ, ਸਪੋਰਟਸ ਦੀ ਗੱਲ ਕਰਦੇ ਹਾਂ।
ਹੂੰ ਪੌਣ ਪਾਣੀ ਦੀ ਗੱਲ ਹੁੰਦੀ ਹੈ, ਮਜ਼ਦੂਰੀ ਦੀ ਹੁੰਦੀ ਹੈ ਜੀ। ਹੂੰ ਮੈਨੂੰ ਲੱਗਦਾ ਨਹੀਂ ਕੋਈ ਵੈਸੇ ਵਿਸ਼ਾ ਕੋਈ ਪਾਰਟਿਕੂਲਰ ਰਹਿ ਜਾਂਦਾ ਹੋਵੇ
ਸਰ ਦੱਸੋ ਕਿਹੜਾ ਵਿਸ਼ਾ ਰਹਿ ਗਿਆ ਜੀ? ਜੀਓ ਪੋਲਿਟਿਕਸ ਤੱਕ ਗੱਲ ਕਰਦੇ ਹਾਂ, ਹਿਸਟਰੀ ਦੀ ਵੀ ਗੱਲ ਕਰ ਲੈਂਦੇ ਹਾਂ ਜੀ।
ਜੀ।
ਤਾਂ ਕਿਸ ਤਰ੍ਹਾਂ ਦਾ ਤੁਸੀਂ ਚਾਹੁੰਦੇ ਹੋ ਤੁਸੀਂ?
ਤਾਂ ਕੋਈ ਖਾਸ ਸਵਾਲ ਤੁਹਾਡੇ ਮਨ 'ਚ ਹੈਗਾ ਤੇ ਉਹ ਸਾਨੂੰ ਭੇਜ ਦਿਓ ਲਿਖ ਕੇ ਜੀ, ਉਸ ਤੇ ਵੀ ਜ਼ਰੂਰ ਗੱਲ ਕਰ ਲਵਾਂ।
ਹਾਂਜੀ, ਕੋਈ ਨਹੀਂ, ਭੇਜ ਦਿਓ ਤੁਸੀਂ, ਕੋਈ ਤੁਹਾਡੇ ਕੋਲ ਕੋਈ ਸਬਜੈਕਟ ਹੈਗਾ ਜੀ। ਆਮ ਆਦਮੀ ਅਸੀਂ ਸਰ ਕਿਹੜਾ ਕੋਈ ਮਤਲਬ ਕਿ ਦਿਓਲ ਫੈਮਿਲੀ ਚੋਂ ਜਾਂ ਗਾਂਧੀ ਫੈਮਿਲੀ ਚੋਂ, ਅਸੀਂ ਤੁਹਾਡੇ ਵਾਂਗੂ ਆਮ ਆਦਮੀ ਆ।
ਹੂੰ ਜੀ।
ਇੱਥੇ ਇਹਨਾਂ ਕੁਰਸੀਆਂ ਤੇ ਬਹਿ ਗਏ, ਇਸ ਲਾਈਟ 'ਚ ਬਹਿ ਗਏ, ਕੈਮਰੇ ਸਾਹਮਣੇ ਬਹਿ ਗਏ, ਅਸੀਂ ਕੋਈ ਖਾਸ ਨਹੀਂ ਹੈ।
ਹੂੰ ਖਾਸ ਨਹੀਂ ਹੈ ਜੀ।
ਕਦੇ ਆਇਓ ਮਲੋਟ, ਤੁਹਾਨੂੰ ਮੈਂ ਚੱਪਲਾਂ 'ਚ ਹੀ ਮਿਲੂੰਗਾ ਜੀ। ਇੱਕ ਮੇਰੇ ਲੋਅਰ ਪਾਇਆ ਹੁੰਦਾ, ਇੱਕ ਟੀ-ਸ਼ਰਟ ਪਾਇਆ ਹੁੰਦਾ ਹੈ ਕਿ ਨਹੀਂ?
ਜੀ ਬਿਲਕੁਲ, ਬੇਸ਼ੱਕ, ਕੋਈ ਸ਼ੱਕ ਨਹੀਂ।
ਦੱਸ ਦਿਓ ਜੀ।
ਪਾਲੀਆ ਸਾਹਿਬ ਵੀ ਦੱਸ ਰਹੇ ਨੇ, ਕਹਿੰਦੇ ਰੋਜ਼ ਲੋੜਾਂ ਦੀ ਗੱਲ ਹੀ ਹੁੰਦੀ ਹੈ। ਖੈਰ ਇਹ ਵੀ ਲੋੜਾਂ ਨੇ ਆਪਣੀਆਂ, ਲੋੜਾਂ ਨੇ ਸਮਾਜ ਦੇ ਵਿੱਚ ਵਾਪਰਦੇ ਜਿਹੜੇ ਵੀ ਘਟਨਾਕ੍ਰਮ ਹੁੰਦੇ ਨੇ, ਉਹ ਸਾਰੀਆਂ ਆਪਣੀਆਂ ਲੋੜਾਂ ਹੋ ਜਾਣਾ ਇਹ ਖਬਰ ਪੜ੍ਹ ਕੇ
ਹਾਂਜੀ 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 ਹਾਂਜੀ, ਸਹੀ ਹੈ ਜੀ। ਰੁਕਿਓ ਜੀ, ਇੱਕ ਕਮੈਂਟ ਆਇਆ ਕਿ NSA ਵਧਾਤੀ Amritpal Singh ਦੀ, ਇੰਡੀਅਨ ਐਕਸਪ੍ਰੈਸ ਵੈਬਸਾਈਟ ਨੇ ਪੁਸ਼ਟੀ ਕਰਤੀ ਹੈ। ਤਾਂ ਦੇਖੋ ਫਿਰ ਆਪਣੇ ਸੋਰਸ ਹੈ ਤਾਂ ਸੋਰਸ ਹੀ ਹੈ, ਠੀਕ ਹੈ ਨਾ ਜੀ?
ਜੀ।
ਪਰ ਤੁਸੀਂ ਦੇਖ ਲਓ ਫਿਰ ਇੰਡੀਅਨ ਐਕਸਪ੍ਰੈਸ ਤੋਂ ਵੀ ਤੇਜ਼ ਹੈ, ਇਹਨਾਂ ਨੂੰ ਕਿਹੜੀ ਐਕਸਪ੍ਰੈਸ ਆਖੀਏ।
ਤੇ ਪਹਿਲਾਂ ਬਹੁਤ
ਤਾਂ ਨਾਲੇ ਮੈਨੂੰ ਆਇਆ ਪ੍ਰੋਗਰਾਮ 'ਚ ਤੁਰੇ ਆਉਂਦੇ ਨੂੰ ਕਾਲ ਕਰਕੇ ਕਿਹਾ ਕਿ ਮਿੱਤਰ ਹਾਂਜੀ ਹਾਂਜੀ, ਤੁਸੀਂ ਸੁਣ ਹੀ ਰਹੇ ਸੀਗੇ ਨਾ ਜੀ?
ਬਿਲਕੁਲ, ਮੈਨੂੰ ਵੀ ਚੇਤੇ ਹੀ ਆ, ਬਸ ਵੜਨ ਲੱਗੇ ਤੁਸੀਂ ਅੰਦਰ। ਜੀ, ਕੀ ਬਾਤ ਹੈ।
ਹਾਂਜੀ ਹਾਂਜੀ।
ਚਲੋ ਜੀ, ਦਲਜੀਤ ਸਿੰਘ ਸੰਧੂ ਜੀ ਵੀ ਹੁਣ ਦੱਸ ਰਹੇ ਨੇ। ਖੈਰ ਦੇਖੋ ਇਹ ਵੀ ਕਹਿ ਲਓ ਕਿ
ਭਾਈ ਵੈਸੇ ਯਾਰ ਮੈਂ ਤੇ ਹੈਰਾਨ ਆ ਕਿ ਕਿਵੇਂ ਐਕਸਟੈਂਡ ਕੀ, ਉਹਦੇ 'ਚ ਕੁਝ ਨਵਾਂ ਕੋਈ ਪ੍ਰਬੰਧ ਕੀਤਾ ਗਿਆ ਕੋਈ ਵੱਖਰੇ ਤੌਰ ਤੇ, ਕਾਨੂੰਨੀ ਤੌਰ ਤੇ, ਤਕਨੀਕੀ ਤੌਰ ਤੇ ਦੇਖਣ ਦੀ ਲੋੜ ਹੋਏਗੀ, ਕਿਉਂਕਿ ਦੂਜੇ ਨਹੀਂ NSA ਦੀ ਐਕਸਟੈਂਸ਼ਨ ਦੇ ਸ਼ਿਕਾਰ ਹੋਏ।
ਹੂੰ ਜੀ। ਹੂੰ ਜੀ।
Amritpal Singh ਤੇ 2 ਸਾਲ, ਐਕਸਪਰਟ ਇਹ ਕਹਿੰਦੇ ਸਨ ਕਿ 2 ਸਾਲ ਤੋਂ ਵੱਧ NSA ਦੀ detention ਹੋ ਨਹੀਂ ਸਕਦੀ।
ਹੂੰ।
ਸੋ ਸਮਝਣਾ ਪਵੇ।